ਨਾ ਮੈਂ ਮੈਨੇਜਰ ਆ ਇੱਥੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਠੀਕ ਹੈ ਨਾ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਨਾ ਮੈਂ ਇੱਥੇ ਮੈਨੇਜਰ ਆ, ਨਾ ਮੈਂ ਨਾ ਹੋ। ਮੈਨੂੰ ਕਾਹਨੂੰ ਕਹੀ ਜਾਂਦਾ ਬਾਪ ਦਾ, ਬਾਪ ਦਾ?
ਭਾਈ ਜੀ, ਬੇਸਮੈਂਟ ਵੀ ਇਹਨਾਂ ਦੀ ਉਹ ਹੈ। ਜੇ ਇਹ ਵਰਤਦੇ ਨੇ, ਆਪਾਂ ਕਿਉਂ ਨਹੀਂ ਵਰਤ ਸਕਦੇ?
ਸਾਰਾ ਸਟਾਫ ਹੈ ਇੱਥੇ, ਉਹਨਾਂ ਨੂੰ ਕਹੋ ਮੈਨੂੰ ਇਹ ਕਿਉਂ ਕਰਨ ਲੱਗ ਪਏ?
ਕਿੱਥੇ ਆ ਸਟਾਫ? ਸਰਦਾਰ ਸਾਹਿਬ, ਮੇਰੀ ਸੁਣੋ ਗੱਲ, ਤੁਸੀਂ ਮੁਲਾਜ਼ਮ
ਅਰੋੜਾ ਸਾਹਿਬ ਯਾਰ, ਅਰੋੜਾ ਸਾਹਿਬ, ਮੈਂ ਤਨਖਾਹ ਤੁਹਾਡੇ ਕੋਲ ਥੋੜਾ ਲੈਣਾ ਆਉਣਾ। ਤੁਸੀਂ ਮੈਨੂੰ ਐ ਨਾ ਬੋਲੋ ਵੀ ਮੈਂ ਤੁਹਾਡੇ ਕੋਲ ਤਨਖਾਹ ਲੈਣਾ ਆਉਣਾ।
ਪੰਥ ਗੁਰਦੁਆਰੇ ਅਸੀਂ ਮੱਥਾ ਟੇਕਦੇ ਹਾਂ, ਉੱਥੇ ਸੰਗਤ ਦੇ ਪੈਸੇ ਤਨਖਾਹ ਲੈਂਦੇ ਜਿਹੜੀ ਸੰਗਤ ਮੱਥਾ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਪੰਥ ਦੇ ਇਹ।
ਮੈਂ ਕਹਿੰਦਾ ਜੀ, ਤੁਸੀਂ ਟੇਕੋ ਮੱਥਾ, ਨਾ ਟੇਕੋ, ਮੇਰੇ ਨਾਲ ਨਾ ਗੱਲ ਤੁਸੀਂ ਮੇਰੇ ਨਾਲ ਨਾ ਕਰੋ, ਮੈਂ ਜਦੋਂ ਤੁਹਾਡੇ ਕੋਲ ਤਨਖਾਹ ਲੈਣ ਜਾਊਂਗਾ ਨਾ ਘਰੋਂ, ਤੁਸੀਂ ਮੈਨੂੰ ਮੋੜ ਦਿਓ।
ਨਹੀਂ, ਤੁਸੀਂ ਮੇਰੇ ਇਹ ਜਿਹੜਾ ਇੱਕ ਸ਼ਹੀਦਾਂ ਦੇ ਲੈਂਦੇ ਹੋ ਮੱਥਾ ਸੰਗਤ ਟੇਕਦੀ ਹੈ, ਕਿਸੇ ਪਿਓ ਦੇ ਨਹੀਂ ਹੈਗੇ, ਉਹ ਤਾਂ ਘਰੋਂ ਲਈ ਫਿਰ ਜਿੱਦੇ ਲਾਉਂਗੇ ਤੁਸੀਂ।
ਮੈਂ ਜਿਹੜੀ ਗੱਲ ਕਹਿੰਦਾ, ਨਹੀਂ, ਤੁਸੀਂ ਐ ਨਾ ਬੋਲੋ।
ਨਹੀਂ ਨਹੀਂ, ਤੁਸੀਂ ਜਿਹੜੀ ਗੱਲ ਜਵਾਬ ਦਿੰਦੇ ਹੋ, ਤੁਸੀਂ ਲੈ ਕੇ ਪੰਥ ਉਹਦੇ ਘਰੋਂ ਲੈ ਕੇ ਆਉਣਾ ਤੁਸੀਂ।
ਤੁਸੀਂ ਮੈਨੂੰ ਬੋਲਣ ਲੱਗ ਗਏ। ਤੁਸੀਂ ਇੱਥੇ ਮੈਨੇਜਰ ਬੈਠਦੇ ਨੇ, ਉਹਨਾਂ ਨੂੰ ਕਹੋ।
ਬੁਲਾਓ, ਕਿੱਥੇ ਆ ਮੈਨੇਜਰ?
ਬੁਲਾਓ, ਮੈਨੇਜਰ ਤਾਂ ਹੈ ਹੀ ਨਹੀਂ ਜੀ ਉਰੇ, ਬੈਠਾ ਤਾਂ ਹੋਵੇ ਜੀ ਫਿਰ।
ਕੋਈ ਬੁਲਾਓ ਸਾਨੂੰ ਤਾਂ ਮਿਲੂਗਾ ਉਰੇ।
ਕੋਈ ਜਿਹੜਾ ਮੌਕੇ ਦਾ ਅਫਸਰ ਹੈ ਉਹਨੂੰ ਤਾਂ ਬੁਲਾਓ।
ਤੁਹਾਡੇ ਘਰ ਦੇ ਨੇ ਇਹ, ਪੰਥ ਦੇ ਗੁਰਦੁਆਰੇ ਨੇ।
ਤੁਹਾਡੇ ਘਰ ਦੇ ਨੇ, ਤੁਸੀਂ ਤੁਹਾਡੇ ਕਿਹੜੇ ਬਗਾਨੇ ਨੇ ਇਹ?
ਜਿਹਦੇ ਘਰੋਂ ਤਨਖਾਹ ਲੈਣਾ ਉਹ ਤੋਂ ਜਾ ਕਰੀ।
ਅਰੋੜਾ ਸਾਹਿਬ, ਤੁਸੀਂ ਆਪਣੇ ਕੰਟਰੋਲ 'ਚ ਰਹੋ।
ਸਰਦਾਰ ਸਾਹਿਬ, ਆਪਣੀ ਲਿਮਟ ਲਾ, ਤੂੰ ਉਂਗਲ ਥੱਲੇ ਕਰ, ਥੱਲੇ ਕਰ ਤੂੰ ਉਂਗਲ।
ਮੈਂ ਜਿਹੜੀ ਗੱਲ ਕਹਿਣਾ, ਤੁਸੀਂ ਆਪਣੇ ਕੰਟਰੋਲ 'ਚ ਰਹੋ। ਉਂਗਲ ਕਿਉਂ ਥੱਲੇ ਕਰਾਂ? ਮੈਂ ਹਾਰਟ ਦਾ ਮਰੀਜ਼ ਹਾਂ, ਤੁਸੀਂ ਮੈਨੂੰ ਉਹ ਕਰੀ ਜਾਂਦੇ ਹੋ।
ਖਾ ਕੇ ਤੁਸੀਂ ਇੱਥੇ ਭੁਲੇਖੇ ਤੋਂ ਕਿਤੇ ਹਾਰਟ ਦਾ ਮਰੀਜ਼ ਹੈ।
ਗੱਲ ਤਾਂ ਸੁਣੋ, ਮੈਂ ਤਿੰਨ ਸਟੰਟ ਪਵਾਇਆ, ਮੈਨੂੰ ਤੁਸੀਂ ਕਿਉਂ ਕਹੀ ਜਾਂਦੇ ਹੋ?
ਹਾਂ, ਤੁਸੀਂ ਮੁਲਾਜ਼ਮ ਹੋ
ਜਿਹੜੇ ਤਿੰਨ ਇੱਥੇ ਮੈਨੇਜਰ ਨੇ ਉਹਨਾਂ ਨੂੰ ਕਹੋ, ਤਿੰਨ ਮੈਨੇਜਰ ਨੇ ਉਹਨਾਂ ਨੂੰ ਤੁਸੀਂ ਕਹਿ ਨਹੀਂ ਰਹੇ।
ਉਹ ਹੈ ਹੀ ਨਹੀਂ ਜੀ, ਛੱਡ ਕੇ ਭੱਜ ਗਏ ਉਰੇ।
ਫਿਰ ਮੈਨੂੰ ਕਾਹਨੂੰ ਕਹੀ ਜਾਂਦੇ ਹੋ?
ਛੱਡੋ ਯਾਰ, ਇਹਨਾਂ ਦਾ ਗੁਰਦੁਆਰਾ ਨੌਕਰ ਆ ਤੇ ਆਪਾਂ ਇਹਨਾਂ ਦੇ।
ਮੈਂ ਕਿਹੜਾ ਮੈਨੇਜਰ ਆ ਇੱਥੇ? ਯਾਰ ਮੈਂ
ਅੱਜ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਸੱਦੀ ਸੀ, ਜੋ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਹੈ ਭਰਤੀ ਲਈ, ਉਹਨਾਂ ਦੇ ਮਾਨਯੋਗ ਮੈਂਬਰ ਸਾਹਿਬਾਨਾਂ ਨੇ ਆਉਣਾ ਸੀ। ਔਰ ਬੜੇ ਅਫਸੋਸ ਦੀ ਗੱਲ ਆ ਕਿ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜਿੱਥੇ ਮੀਟਿੰਗ ਹਾਲ ਆ, ਜਿੱਥੇ ਆਮ ਤੌਰ ਤੇ ਮਤਲਬ ਬੈਠਦੇ ਵੀ ਆਣ ਕੇ ਤੇ ਮੀਟਿੰਗਾਂ ਵੀ ਹੁੰਦੀਆਂ ਨੇ, ਇਹ ਗੁਰਦੁਆਰਾ ਸਾਹਿਬ ਦਾ ਇਹ ਸਾਂਝੇ ਸਥਾਨ ਨੇ ਔਰ ਸ਼ਹੀਦਾਂ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਸ਼ਰਧਾ ਸਤਿਕਾਰ ਨਾਲ ਆਉਂਦੇ ਹਾਂ, ਉੱਥੇ ਆਪਣੇ ਪੰਥਕ ਮਸਲਿਆਂ ਤੇ ਵਿਚਾਰ ਵਟਾਂਦਰਾ ਵੀ, ਸਮਾਜਿਕ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਵੀ ਆਮ ਤੌਰ ਤੇ ਹੁੰਦਾ ਰਹਿੰਦਾ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਮੀਟਿੰਗ ਹਾਲ ਦੇ ਸਾਹਮਣੇ ਕੇਵਲ ਜਿੰਦਾ ਨਹੀਂ ਮਾਰਿਆ, ਬਲਕਿ ਅੱਗੇ ਇੱਕ ਟਰੈਕਟਰ ਵੀ ਖੜ੍ਹਾਤਾ। ਔਰ ਇਹ ਹੱਦੋਂ ਵੱਧ ਜ਼ਿਆਦਤੀ ਵਾਲੀ ਗੱਲ ਕਹਿ ਲਓ। ਇੱਕ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਮਰਪਿਤ ਲੋਕ ਨੇ, ਉਹ ਜੇ ਬੈਠ ਕੇ ਆਪਣੇ ਪੰਥ ਦੀਆਂ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਨਹੀਂ ਕਰ ਸਕਦੇ, ਜੇ ਆਪਣੇ ਗੁਰਦੁਆਰਾ ਸਾਹਿਬਾਨਾਂ ਵਿੱਚ ਸਾਨੂੰ ਵਿਚਾਰ ਕਰਨ ਦਾ ਜਗ੍ਹਾ ਨਹੀਂ ਮਿਲ ਸਕਦੀ, ਫਿਰ ਸੜਕਾਂ ਤੇ ਮਿਲੇਗੀ? ਇੱਥੇ ਗੈਰ ਸਿਧਾਂਤਕ ਲੋਕ ਆਣ ਕੇ ਮੀਟਿੰਗਾਂ ਕਰਨਗੇ। ਸੋ ਬੜੇ ਅਫਸੋਸ ਦੀ ਗੱਲ ਹੈ ਇਸ ਗੱਲ ਦੀ। ਮੈਂ ਅੱਜ ਮਹਿਸੂਸ ਕਰਦਾ ਕਿ ਸਮਾਂ ਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਨਰਲ ਚੋਣਾਂ ਦਾ ਬਹੁਤ ਜ਼ਿਆਦਾ ਜ਼ਰੂਰਤ ਆ। ਅੱਜ ਪੰਥ ਦੇ ਵਿੱਚ, ਪੰਥ ਦੀਆਂ ਸੰਸਥਾਵਾਂ ਦੇ ਵਿੱਚ, ਪੰਥਕ ਆਗੂਆਂ ਦੇ ਵਿੱਚ ਜਿਹੜਾ ਖਲਾਅ ਪੈਦਾ ਹੋਇਆ ਜਾਂ ਇਹ ਕਹਿ ਲਓ ਤਣਾਅ ਪੈਦਾ ਹੋਇਆ, ਵਿਵਾਦ ਖੜੇ ਹੋਏ ਨੇ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਵਿਵਾਦ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ 'ਚ ਵੀ ਵਿਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਈ ਵੀ ਵਿਵਾਦ। ਇਹ ਤਿੰਨੇ ਪੰਥ ਦੀਆਂ ਸੰਸਥਾਵਾਂ ਜਿਹੜੀਆਂ ਨੇ, ਤਿੰਨੇ ਵਿਵਾਦਾਂ ਦੇ ਘੇਰੇ ਵਿੱਚ ਘਿਰੀਆਂ ਹੋਈਆਂ ਨੇ। ਇਹਦੀ ਵੱਡੀ ਘਾਟ ਇਹ ਆ ਕਿ ਅੱਜ ਸਿੱਖ ਲੀਡਰਸ਼ਿਪ ਜਿਹੜੀ ਆ ਪੰਥ ਪ੍ਰਵਾਨਿਤ, ਉਹ ਸਾਹਮਣੇ ਨਜ਼ਰ ਨਹੀਂ ਆ ਰਹੀ, ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰ ਜਿਹੜੇ ਨੇ, ਹੁਣ ਉਹਨਾਂ ਕੋਲ ਮੈਂਡੇਟ ਨਹੀਂ ਹੈ ਸਿੱਖਾਂ ਦਾ। ਸਿੱਖਾਂ ਦੇ ਜਿਹੜਾ ਮੈਂ ਸਮਝਦਾ ਮੈਂਡੇਟ ਲੈਣ ਲਈ ਤੁਰਤ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੁਰਤ ਕਰਵਾਈਆਂ ਜਾਣ, ਤਾਂ ਕਿ ਸਿੱਖ ਲੀਡਰਸ਼ਿਪ ਦਾ ਫੈਸਲਾ ਸਿੱਖ ਸਮਾਜ ਕਰ ਸਕੇ। ਆਹ ਜਿਹੜੀਆਂ ਚੁਣੌਤੀਆਂ ਨੇ, ਇਹ ਜਿਹੜੀਆਂ ਸਮੱਸਿਆਵਾਂ ਨੇ, ਜਿਹੜੇ ਵਿਵਾਦ ਤੇ ਤਣਾਅ ਖੜੇ ਹੋਏ ਨੇ, ਇਹਨਾਂ ਦਾ ਅਸੀਂ ਹੱਲ ਕਰ ਸਕੀਏ। ਸਿੱਖਾਂ ਵਿੱਚ ਭਰਾ ਮਾਰੂ ਜੰਗ ਕਰਾਉਣ ਲਈ, ਸਿੱਖਾਂ ਨੂੰ ਆਪਸ ਵਿੱਚ ਲੜਾਉਣ ਲਈ, ਸਿੱਖ ਸੰਸਥਾਵਾਂ ਨੂੰ ਬਦਨਾਮ ਕਰਨ ਲਈ, ਸਿੱਖ ਸੰਸਥਾਵਾਂ ਦਾ ਵਕਾਰ ਘਟਾਉਣ ਲਈ ਇੱਕ ਸਾਜ਼ਿਸ਼ ਦੇ ਤਹਿਤ ਸਿੱਖ ਲੀਡਰਸ਼ਿਪ ਜਿਹੜੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ। ਸੋ ਅੱਜ ਲੋੜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣ ਦੀ। ਮੈਂ ਪੰਥਕ ਆਗੂਆਂ ਨੂੰ, ਪੰਥਕ ਸੰਸਥਾਵਾਂ ਦੇ ਜਿਹੜੇ ਸਿਰਮੌਰ ਨੇਤਾ ਨੇ, ਧਾਰਮਿਕ ਸ਼ਖਸੀਅਤਾਂ ਨੇ, ਉਹਨਾਂ ਨੂੰ ਵੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਇਸ ਧਰਤੀ ਤੇ ਖੜ੍ਹ ਕੇ ਅਪੀਲ ਕਰਦਾ ਕਿ ਉਹ ਇਕੱਠੇ ਹੋ ਕੇ ਅੱਜ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਅਪੀਲ ਕੀਤੀ ਆ ਕਿ ਸਮੁੱਚਾ ਪੰਥਕ ਧਿਰਾਂ ਜਿਹੜੀਆਂ ਨੇ ਇੱਕ ਥਾਂ ਤੇ ਇਕੱਠਾ ਹੋ ਕੇ ਇਹ ਜਿਹੜਾ ਸਿੱਖ ਲੀਡਰਸ਼ਿਪ ਦਾ ਫੈਸਲਾ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਨ ਦੀ ਮੰਗ ਜ਼ੋਰਦਾਰ ਰੱਖਣ। ਇਹਦੇ ਲਈ ਭਾਵੇਂ ਜੇ ਮੋਰਚਾ ਵੀ ਲਾਉਣਾ ਪਵੇ, ਇਹਦੇ ਲਈ ਜੇ ਜੱਦੋ-ਜਹਿਦ ਵੀ ਕਰਨੀ ਪਵੇ, ਉਹ ਕਰਨ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਮੈਂ ਤਾਂ ਸਮਝਦਾ ਕਿ ਹੁਣ ਜਿਵੇਂ ਟਰੈਕਟਰ ਲਾ ਕੇ ਮੀਟਿੰਗ ਹਾਲ ਬੰਦ ਕਰਤੇ ਗੁਰਦੁਆਰਾ ਸਾਹਿਬਾਨਾਂ ਦੇ, ਕੱਲ੍ਹ ਨੂੰ ਮੱਥਾ ਟੇਕਣ ਤੇ ਵੀ ਸਾਡੇ ਤੇ ਪਾਬੰਦੀ ਲਾ ਦੇਣਗੇ। ਤੇ ਇਹ ਤਾਂ ਹੁਣ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦਾ ਸਮਾਂ ਆ ਗਿਆ। ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕਰਨ ਦੇ ਲਈ ਮਾਹੌਲ ਪੈਦਾ ਕਰਵਾਇਆ ਜਾ ਰਿਹਾ ਕੁਝ ਸਿਆਸੀ ਲੋਕਾਂ ਵੱਲੋਂ, ਔਰ ਸਾਨੂੰ ਇਸ ਗੱਲ ਦੇ ਵਿੱਚ ਜ਼ਰੂਰ ਇਕਜੁੱਟਤਾ, ਇਕਸੁਰਤਾ ਦਿਖਾਉਣ ਦੀ ਲੋੜ ਆ। ਅਸੀਂ ਮੀਟਿੰਗ ਇੱਥੇ ਕਰਾਂਗੇ, ਕਿਸੇ ਜਗ੍ਹਾ ਤੇ ਕਰਾਂਗੇ, ਗੁਰਦੁਆਰਾ ਸਾਹਿਬ ਦੇ ਸਥਾਨ ਤੇ ਹੀ ਕਰਾਂਗੇ। ਇਹ ਪੰਥ ਦਾ ਸਥਾਨ ਆ, ਪਵਿੱਤਰ ਸਥਾਨ ਨੇ, ਪਵਿੱਤਰ ਸਾਡੇ ਧਾਰਮਿਕ ਸਥਾਨਾਂ ਤੇ ਅਸੀਂ ਧਾਰਮਿਕ ਮਸਲੇ ਔਰ ਪੰਥ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨਾਲ ਟਾਕਰਾ ਕਰਨ ਲਈ, ਉਹਨਾਂ ਦੇ ਹਾਣ ਦਾ ਹੋਣ ਲਈ, ਉਹਨਾਂ ਨੂੰ ਨਜਿੱਠਣ ਲਈ ਅਸੀਂ ਵਿਚਾਰ ਵਟਾਂਦਰਾ ਕਰਨ ਦਾ ਆਪਣਾ ਹੱਕ ਰੱਖਦੇ ਹਾਂ। ਤੇ ਸਾਨੂੰ ਗੁਰਦੁਆਰਾ ਸਾਹਿਬਾਨਾਂ ਵਿੱਚ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ, ਨਾ ਸਾਨੂੰ ਇੱਥੇ ਮੀਟਿੰਗਾਂ ਕਰਨ ਤੋਂ ਰੋਕਿਆ ਜਾ ਸਕਦਾ। ਸਮੁੱਚੇ ਵਰਕਰ ਆਪਣਾ ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਇਕੱਠੇ ਹੋਏ ਨੇ ਤੇ ਹੁਣ ਅਸੀਂ ਇੱਥੇ ਹੀ ਮੀਟਿੰਗ ਕਰਾਂਗੇ। ਸੋ ਇਹ ਵੈਸੇ ਬਹੁਤ ਨਿੰਦਣਯੋਗ ਗੱਲ ਆ ਕਿ ਇਹ ਟਰੈਕਟਰ ਲਾ ਕੇ ਗੇਟ ਤੇ, ਜਿੰਦਰੇ ਲਾ ਕੇ ਗੇਟ ਤੇ ਮੀਟਿੰਗ ਹਾਲ ਜਿਵੇਂ ਬੰਦ ਕੀਤੇ ਆ, ਤੇ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇਸ ਕਾਰਵਾਈ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ। ਇਸ ਕਿਸਮ ਦੀ ਗੱਲ ਗੁਰਦੁਆਰਾ ਪ੍ਰਬੰਧ ਵਿੱਚ ਨਹੀਂ ਸੀ ਵਾਪਰਨੀ ਚਾਹੀਦੀ। ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਫਰਮਾਨ ਕੀਤਾ, ਜਹ ਦਰ ਆਵਤ ਜਾਤ ਹੈ ਹਟਕਿਓ ਨਾਹੀ ਕੋਇ। ਇੱਥੇ ਕਿਸੇ ਨੂੰ ਆਉਣ ਤੋਂ ਰੋਕਿਆ ਨਹੀਂ ਜਾ ਸਕਦਾ। ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ, ਗੁਰਦੁਆਰਾ ਸਾਹਿਬਾਨ ਦੇ ਲੰਗਰ ਵਿੱਚ ਲੰਗਰ ਛਕਣ ਲਈ ਤੇ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਕੌਮ ਦੀ ਚੜ੍ਹਦੀ ਕਲਾ ਲਈ ਵਿਚਾਰ ਵਟਾਂਦਰਾ ਕਰਨ ਲਈ ਕਿਸੇ ਨੂੰ ਵੀ ਨਹੀਂ ਰੋਕਿਆ ਜਾ ਸਕਦਾ। ਇਸ ਮੀਟਿੰਗ ਹਾਲ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਜਥੇਬੰਦੀਆਂ ਵੀ ਮੀਟਿੰਗਾਂ ਕਰਦੀਆਂ, ਟਰੱਕ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ, ਨੰਬਰਦਾਰ ਯੂਨੀਅਨ ਵਾਲੇ ਵੀ ਮੀਟਿੰਗ ਕਰਦੇ ਨੇ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ, ਜਿਹਦਾ ਮੁੱਖ ਮਨੋਰਥ ਸ਼੍ਰੋਮਣੀ ਅਕਾਲੀ ਦਲ ਨੂੰ ਉਹਨੂੰ ਆਪਣਾ ਮੁੜ ਕੇ ਨਵਾਂ ਰੂਪ ਦੇਣ ਦਾ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ, ਉਹਦੀ ਜਥੇਬੰਦੀ ਵੱਲੋਂ ਮੀਟਿੰਗ ਕਰਨਾ ਇੱਥੇ, ਉਹਦੇ ਤੇ ਪਾਬੰਦੀ ਲਾਉਣੀ, ਜਿੰਦੇ ਲਾਉਣੇ, ਟਰੈਕਟਰ ਲਾ ਕੇ ਬੰਦ ਕਰਨਾ, ਮੈਂ ਸਮਝਦਾ ਇਹ ਕਾਰਵਾਈ ਸਖਤ ਨਿੰਦਣਯੋਗ ਹੈ। ਔਰ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਜਥੇਦਾਰ ਸਾਹਿਬਾਨ ਨੇ, ਜਿਹੜੇ ਰੋਜ਼ ਹੀ ਮਤਲਬ ਸੰਗਤਾਂ ਨੂੰ ਇਸ ਕਿਸਮ ਦੀਆਂ ਅਪੀਲਾਂ ਕਰਦੇ ਨੇ, ਹੁਣ ਉਹਨਾਂ ਨੇ ਕੱਲ੍ਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਬਰਸੀ ਉੱਤੇ ਕਿਹਾ ਕਿ ਹਰ ਨੌਜਵਾਨ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਬਣੇ। ਹੁਣ ਸੁਖਬੀਰ ਸਿੰਘ ਬਾਦਲ ਨੇ ਤਾਂ ਆਦੇਸ਼ ਦਿੱਤੇ ਕਿ ਗੁਰਦੁਆਰੇ ਨੂੰ ਜਿੰਦਾ ਲਾ ਦਿਓ, ਇੱਥੇ ਕਿਸੇ ਨੂੰ ਮੀਟਿੰਗ ਨਹੀਂ ਕਰਨ ਦੇਣੀ ਤੇ ਪੰਥਕ ਵਿਚਾਰਾਂ ਨਹੀਂ ਕਰਨ ਦੇਣੀਆਂ, ਗੁਰਮਤਿ ਵਿਚਾਰਾਂ ਨਹੀਂ ਇੱਥੇ ਹੋਣੀਆਂ ਚਾਹੀਦੀਆਂ। ਹੁਣ ਲੋਕ, ਨੌਜਵਾਨ ਪੀੜ੍ਹੀ ਇਸ ਕਿਸਮ ਦੀ ਬਣਨ ਦਾ ਯਤਨ ਕਰੇਗੀ। ਬਕਾਇਦਾ ਤੌਰ ਤੇ ਸਰਦਾਰ ਲਖਬੀਰ ਸਿੰਘ ਜੀ ਥਾਬਲਾ ਸਾਹਿਬ ਨੇ ਅੱਜ ਤੋਂ 6 ਦਿਨ ਪਹਿਲਾਂ ਮੈਨੇਜਰ ਸਾਹਿਬ ਨੂੰ ਲਿਖਤੀ ਚਿੱਠੀ ਦਿੱਤੀ ਹੈ, ਰਿਸੀਵਿੰਗ ਲੈਟਰ ਦਿੱਤਾ, ਬਕਾਇਦਾ ਸਾਡੇ ਕੋਲ ਆ ਲੈਟਰ ਇਹ। ਤੇ ਅਸੀਂ ਇੱਦਾਂ ਨਹੀਂ ਕਿਹਾ, ਅਸੀਂ ਬਕਾਇਦਾ ਕਿਹਾ ਵੀ ਜੋ ਇਹਦਾ ਖਰਚਾ ਆਏਗਾ ਅਸੀਂ ਉਹਦਾ ਖਰਚਾ ਵੀ ਭਰਨ ਲਈ ਤਿਆਰ ਹਾਂ, ਲੇਕਿਨ ਰਸੀਦ ਕਟਾਉਣ ਲਈ ਤਿਆਰ ਹਾਂ ਅਸੀਂ।
ਕਟਾ ਵੀ ਦਿੱਤੀ ਸੀ 11,000।
11,000 ਦੀ ਰਸੀਦ ਵੀ ਕਟਾ ਦਿੱਤੀ ਗਈ, ਲੇਕਿਨ ਉਹਦੇ ਬਾਵਜੂਦ ਵੀ ਇਹ ਪਾਬੰਦੀ ਲਾਉਣੀ ਇਹ ਬਿਲਕੁਲ ਗਲਤ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਪੰਥ ਦੀ ਕੋਈ ਵੀ ਧਿਰ ਇਸ ਕਿਸਮ ਦਾ ਐਲੀਗੇਸ਼ਨ ਨਹੀਂ ਲਾ ਸਕਦੀ ਕਿ ਉਹਨਾਂ ਦੇ ਹੁੰਦਿਆਂ ਹੋਇਆਂ ਕਿਸੇ ਨੂੰ ਕਾਨਫਰੰਸ ਨਾ ਕਰਨ ਦਿੱਤੀ ਗਈ ਹੋਵੇ, ਕਿਸੇ ਨੂੰ ਮੀਟਿੰਗ ਹਾਲ ਵਿੱਚ ਮੀਟਿੰਗ ਕਰਨ ਤੋਂ ਰੋਕਿਆ ਗਿਆ ਹੋਵੇ। ਬਲਕਿ ਇੱਥੋਂ ਤੱਕ ਹੈ ਕਿ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਪੰਥ ਨੂੰ ਸਮਰਪਿਤ ਰਿਹਾ, ਉਹਨਾਂ ਨੇ ਪੰਜਾਬੀ ਪਾਰਟੀ ਨਹੀਂ ਬਣਾਈ, ਓਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਨਫਰੰਸਾਂ ਦਾ ਪ੍ਰਬੰਧ ਆਪ ਕਰਦੀ ਰਹੀ ਹੈ, ਭਾਵੇਂ ਉਹ ਸਿਮਰਨਜੀਤ ਸਿੰਘ ਮਾਨ ਸਾਹਿਬ ਦੀਆਂ ਹੋਣ, ਭਾਵੇਂ ਉਹ ਪੰਥਕ ਦਲ ਦੀਆਂ ਹੋਣ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਣ। ਲੇਕਿਨ ਜਦੋਂ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਿਆ, ਉਸ ਤੋਂ ਬਾਅਦ ਜ਼ਰੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਨਾਰਾ ਕਸ਼ੀ ਕੀਤੀ ਤੇ ਉਦੋਂ ਤੋਂ ਲੈ ਕੇ ਆਪਣੇ ਆਪਣੇ ਤੌਰ ਤੇ ਫਿਰ ਉਹ ਆਪਣੀਆਂ ਕਾਨਫਰੰਸਾਂ ਕਰਦੇ ਨੇ, ਪਰ ਕਿਸੇ ਨੂੰ ਰੋਕਿਆ ਨਹੀਂ ਸੀ ਗਿਆ। ਇੱਦਾਂ ਟਰੈਕਟਰ ਨਹੀਂ ਸੀ ਲਾਏ ਗਏ, ਇੱਦਾਂ ਜਿੰਦੇ ਨਹੀਂ ਸੀ ਲਾਏ ਗਏ, ਇਸ ਤਰ੍ਹਾਂ ਦੇ ਪ੍ਰਬੰਧ ਨਹੀਂ, ਮਤਲਬ ਇਸ ਤਰ੍ਹਾਂ ਦੇ ਹਾਲਾਤ ਕਿਸੇ ਨੇ ਨਹੀਂ ਬਣਾਏ ਜਿੰਨਾ ਚਿਰ ਟੌਹੜਾ ਸਾਹਿਬ ਇੱਥੇ ਮਤਲਬ ਆਪਣਾ ਪ੍ਰੈਜ਼ੈਂਟ ਰਹੇ ਨੇ। ਸੋ ਮੈਂ ਚੰਦੂ ਮਾਜਰਾ ਸਾਹਿਬ ਦੀ ਇਸ ਗੱਲ ਦੀ ਤਾਇਦ ਕਰਦਾ ਕਿ ਲੋੜ ਹੈ ਗੁਰਦੁਆਰਾ ਸੁਧਾਰ ਲਹਿਰ ਚਲਾਉਣ ਦੀ ਔਰ ਜਿੰਨੀ ਛੇਤੀ ਹੋ ਸਕੇ ਸਾਰੀਆਂ ਪੰਥਕ ਧਿਰਾਂ ਨੂੰ, ਪੰਥਕ ਆਗੂਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਉਣ ਲਈ ਤਹੱਈਆ ਕਰਨ ਦਾ ਯਤਨ ਕਰਨਾ ਚਾਹੀਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਮੌਜੂਦਾ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ, ਜਿਨ੍ਹਾਂ ਨੂੰ ਸੰਗਤ ਤਾਂ ਪ੍ਰਵਾਨ ਨਹੀਂ ਕਰਦੀ, ਪਰ ਜਿਹੜਾ ਧੜਾ ਉਹਨਾਂ ਨੂੰ ਪ੍ਰਵਾਨ ਕਰਦਾ, ਉਹ ਧੜੇ ਨੇ ਜਿਵੇਂ ਅੱਜ ਜਿੰਦੇ ਲਾਏ ਹੋਏ ਨੇ, ਉਹਨਾਂ ਤੋਂ ਨੋਟਿਸ ਲੈਣ ਦਾ ਯਤਨ ਕਰਨਾ ਚਾਹੀਦਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ। ਜੇ ਉਹ ਇਹ ਸਮਝਦੇ ਨੇ ਕਿ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ ਉਹਦੀ ਪਹਿਰੇਦਾਰੀ ਕਰਨ ਵਾਲੇ ਉਹ ਅਕਾਲ ਤਖਤ ਦੇ ਆਦੇਸ਼ਾਂ ਅਨੁਸਾਰ ਪਹਿਰੇਦਾਰੀ ਕਰਦੇ ਨੇ, ਉਹਨਾਂ ਨੂੰ ਰੋਕਣ ਵਾਲੀ ਧਿਰ ਦੇ ਖਿਲਾਫ ਕਾਰਵਾਈ ਕਰੇ ਜਾਂ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਆ, ਉਹਦੀ ਮੀਟਿੰਗ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਰੱਖੀ ਗਈ ਸੀ। ਉਹਦੀ ਅਸੀਂ ਪ੍ਰਵਾਨਗੀ ਵੀ ਮੈਨੇਜਰ ਸਾਹਿਬ ਤੋਂ ਲਈ ਔਰ ਅੱਜ ਦੀ ਡੇਟ ਸੀ, ਸਵੇਰੇ 10 ਵਜੇ ਦਾ ਸਮਾਂ ਸੀ ਔਰ ਇਹਨਾਂ ਨੇ SGPC ਦੇ ਨੂੰ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਕਿਹਾ ਉਹਨਾਂ ਤੇ ਉਹਨਾਂ ਨੇ ਇੱਥੇ ਆ ਕੇ ਇਹ ਗੇਟ ਬੰਦ ਕਰਾ ਦਿੱਤੇ ਔਰ ਮੂਹਰੇ ਟਰੈਕਟਰ ਲਵਾ ਦਿੱਤਾ ਔਰ ਇਹ ਮੀਟਿੰਗ ਨੂੰ ਸੈਬੋਟਾਜ ਕਰਨ ਦੀ ਬਹੁਤ ਵੱਡਾ ਯਤਨ ਕੀਤਾ। ਪਰ ਮੀਟਿੰਗ ਅਸੀਂ ਇੱਥੇ ਹੀ ਕਰਾਂਗੇ, ਚਲੋ ਗੁਰਦੁਆਰੇ ਦੇ ਹਦੂਦ 'ਚ ਕਿਤੇ ਵੀ ਅਸੀਂ ਕਰ ਲਾਂਗੇ। ਪਰ ਇਹ ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਨੇ ਉਹਨਾਂ ਦੀ ਉਲੰਘਣਾ ਔਰ ਇਸ ਤਰੀਕੇ ਦੇ ਨਾਲ ਜੇ ਇਹ ਵਤੀਰਾ ਰੱਖਣਗੇ ਤਾਂ ਜਿਹੜੀ ਆਪਸ ਦੇ ਵਿੱਚ ਫਿੱਕ ਆ, ਉਹ ਲੜਾਈ ਵਧੇਗੀ। ਹਾਲਾਂਕਿ ਅਸੀਂ ਤਿਆਰੀ ਨਾਲ ਆਏ ਸੀ, ਇਹ ਜਿਹੜੇ ਤਾਲੇ ਨੇ ਅਸੀਂ ਤੋੜਨ ਨੂੰ ਟਾਈਮ ਨਹੀਂ ਲਾਵਾਂਗੇ ਜੇ ਤੋੜਨੇ ਚਾਹੀਏ, ਪਰ ਇਹ ਲੜਾਈ ਜਿਹੜੀ ਆ ਫਿਰ ਪਰਿਵਾਰ ਦੇ ਵਿੱਚ ਵੱਧ ਜਾਂਦੀ ਹੈ, ਚੰਗੇ ਨਹੀਂ ਲੱਗਦੇ ਆਪਾਂ ਸਿੱਖ ਇੱਕ ਦੂਜੇ ਨਾਲ ਲੜਦੇ। ਸੋ ਇਹ ਬੜੀ ਮੰਦਭਾਗੀ ਗੱਲ ਆ ਜੋ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ, ਬਾਦਲ ਸਾਹਿਬ ਨੇ ਕੀਤਾ, ਜਿਹੜਾ ਇਹ ਗੇਟ ਬੰਦ ਕਰਾਏ ਨੇ, ਇਹ ਬਹੁਤ ਮੰਦਭਾਗੀ ਗੱਲ ਆ ਔਰ ਮੈਂ ਇਸ ਦੀ ਪੁਰਜੋਰ ਨਿੰਦਾ ਕਰਦਾ।